ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕਾਂਡ ਗਿਆਰਾਂ। ਦੂਸਰੇ ਦਿਨ ਸਵਖਤੇ ਖਾਣਾ ਬਣਾਉਂਦਿਆਂ ਜਦੋਂ ਜਸਪ੍ਰੀਤ ਨੇ ਆਪਣੀ ਨੌਕਰੀ ਮਿਲਣ ਵਾਲੀ ਗੱਲ ਨਵਿੰਦਰ ਕੌਰ ਨੂੰ ਦੱਸੀ, ਤਦ ਬੜੇ ਰੋਹਬ ਨਾਲ ਉਹ ਬੋਲੀ, ਤੈਨੂੰ ਕਿਸੇ ਨੇ ਘਰ ਵਿੱਚ ਇਹ ਸਿਖਾਇਆ ਨਹੀਂ ਕਿ ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਘਰ ਵਿੱਚ ਸਲਾਹ ਕਰ ਲੈਣੀ ਚਾਹੀਦੀ ਹੈ? ਮੈਂ ਨੌਕਰੀ ਨਿਕਲੀ ਵੇਖੀ ਤੇ ਘਰ ਅੰਦਰ ਬੰਦ ਹੋ ਕੇ ਅੱਕੀ ਹੋਈ ਨੇ ਅਰਜ਼ੀ ਦੇ ਦਿੱਤੀ, ਉਹਨਾਂ ਨੇ ਮੈਨੂੰ ਰੱਖ ਲਿਆ। ਇਹਦੇ ਵਿੱਚ ਕਿਸੇ ਨੇ ਸਿਖਾਇਆ ਜਾਂ ਨਹੀਂ ਸਿਖਾਇਆ ਦਾ ਕੀ ਮਤਲਬ? ਤੇ ਹੁਣ ਮੈਂ ਤੁਹਾਨੂੰ ਪੁੱਛ ਹੀ ਤਾਂ ਰਹੀ ਹਾਂ ਕਿ ਅਗਸਤ ਦੇ ਅੱਧ ਵਿੱਚ ਮੈਂ ਬਤੌਰ ਹਿਸਾਬ ਅਧਿਆਪਕਾ ਦੇ ਕੰਮ ਸ਼ੁਰੂ ਕਰ ਲਵਾਂ, ਇਹ ਪੁੱਛਣਾ ਨਹੀਂ? ਬਿਨਾਂ ਡਰ ਤੋਂ ਜਸਪ੍ਰੀਤ ਨੇ ਉੱਤਰ ਦਿੱਤਾ। ਜਸਪ੍ਰੀਤ ਵੱਲੋਂ ਸਖਤ ਲਹਿਜੇ ਵਿੱਚ ਮਿਲੇ ਉੱਤਰ ਬਾਰੇ ਕੁਝ ਸੋਚ ਕੇ ਤੇ ਬਣ ਰਹੀ ਸਬਜ਼ੀ ਵਿੱਚ ਕੜਛੀ ਮਾਰਦਿਆਂ ਨਵਿੰਦਰ ਕੌਰ ਬੋਲੀ, ਤੂੰ ਇਹ ਨੌਕਰੀ ਸ਼ੁਰੂ ਨਹੀਂ ਕਰਨੀ। ਕਿਉਂ ਨਹੀਂ ਕਰਨੀ ਮੰਮੀ? ਸਾਡੀ ਵੀ ਇੱਜ਼ਤ ਹੈ ਆਪਣੇ ਸਾਰੇ ਲੋਕਾਂ ਵਿੱਚ। ਮੈਂ ਨਹੀਂ ਚਾਹੁੰਦੀ ਕਿ ਮੇਰੀ ਨੂੰਹ ਬਾਹਰ ਨੌਕਰੀਆਂ ਕਰੇ। ਜਦੋਂ ਪੰਜਾਹ ਹਜ਼ਾਰ ਡਾਲਰ ਤੋਂ ਉੱਤੋਂ ਅਸੀਂ ਮਹੀਨੇ ਦਾ ਆਪਣੇ ਘਰ ਕਾਰੋਬਾਰਾਂ ਵਿੱਚ ਬਣਾਉਂਦੇ ਹਾਂ, ਤੁਹਾਡੀ ਨੂੰਹ ਤੇ ਤੁਸੀਂ ਦੋਨੋਂ ਆਪਣੇ ਕਾਰੋਬਾਰ ਵਿੱਚ ਜਾ ਖੜਦੀਆਂ ਹੋ, ਉਦੋਂ ਇੱਜ਼ਤ ਕਿੱਥੇ ਜਾਂਦੀ ਹੈ ਤੁਹਾਡੀ? ਉਹ ਤੁਹਾਡੀ ਸਹੇਲੀ ਸੁਰਜੀਤ ਕੌਰ ਗੁਰਦੁਆਰਾ ਸਾਹਿਬ ਵਿੱਚ ਤੁਹਾਨੂੰ ਪਿਛਲੇ ਐਤਵਾਰ ਆਖਦੀ ਨਹੀਂ ਸੀ ਕਿ ਤੁਸੀਂ ਕਿਉਂ ਗੈਸ ਸਟੇਸ਼ਨ ਉੱਤੇ ਰੁਲਦੀਆਂ ਹੋ, ਇਹ ਮਰਦਾਂ ਦੇ ਕੰਮ ਨੇ, ਉਹਨਾਂ ਨੂੰ ਇਹ ਕੰਮ ਕਰਨ ਦਿਓ। ਅਸੀਂ ਤਾਂ ਆਪਣੇ ਕਾਰੋਬਾਰ ਉੱਤੇ ਕਦੇ ਗਈਆਂ ਹੀ ਨਹੀਂ। ਉਦੋਂ ਮੰਮੀ ਤੁਸੀਂ ਕਿਉਂ ਚੁੱਪ ਕਰ ਗਏ ਸੀ? ਉਦੋਂ ਤੁਹਾਡੀ ਇੱਜ਼ਤ ਕਿੱਥੇ ਗਈ ਸੀ? ਆਖਦਿਆਂ ਜਸਪ੍ਰੀਤ ਦਾ ਚਿਹਰਾ ਲਾਲ ਸ਼ਾਹ ਹੋ ਗਿਆ। ਬਕਵਾਸ ਬੰਦ ਕਰ, ਬਹੁਤਾ ਬੋਲਣ ਦੀ ਲੋੜ ਨਹੀਂ ਤੈਨੂੰ, ਆਪਣੇ ਦਾਇਰੇ ਵਿੱਚ ਰਹਿ। ਇਸ ਵਾਰ ਨਵਿੰਦਰ ਕੌਰ ਗਰਜੀ। ਉਸ ਦੇ ਗਰਜਨ ਤੋਂ ਬੇਅਸਰ ਜਸਪ੍ਰੀਤ ਬੋਲੀ, ਮੈਂ ਮੁੱਲ ਲਿਆਂਦੀ ਕੋਈ ਨੌਕਰਾਣੀ ਨਹੀਂ, ਮੈਂ ਇਸ ਘਰ ਵਿੱਚ ਇੰਜ ਬੰਦ ਹੋ ਕੇ ਜ਼ਿੰਦਗੀ ਨਹੀਂ ਕੱਟ ਸਕਦੀ। ਠੀਕ ਹੈ, ਜੇ ਘਰ ਨਹੀਂ ਰਹਿਣਾ ਤਾਂ ਮੇਰੇ ਨਾਲ ਗੈਸ ਸਟੇਸ਼ਨ ਤੇ ਆ ਜਾਇਆ ਕਰ। ਮੈਂ ਨਹੀਂ ਜਾਣਾ ਕਿਸੇ ਗੈਸ ਸਟੇਸ਼ਨ ਉੱਤੇ। ਹੁਣ ਗੈਸ ਸਟੇਸ਼ਨ ਯਾਦ ਆ ਗਿਆ ਤੇ ਜਦੋਂ ਮੈਂ ਆਖਦੀ ਹੁੰਦੀ ਸੀ ਕਿ ਮੈਨੂੰ ਵੀ ਲੈ ਚੱਲੋ ਤੇ ਉਜਾਗਰ ਜੀ ਵੀ ਤੁਹਾਡੀਆਂ ਮਿੰਨਤਾਂ ਕਰਦੇ ਸੀ, ਉਦੋਂ ਤਾਂ ਤੁਸੀਂ ਮੰਨੇ ਨਹੀਂ। ਜਸਪ੍ਰੀਤ ਨੇ ਖਾਣਾ ਵੱਖਰੇ ਡੱਬਿਆਂ ਵਿੱਚ ਪੈਕ ਕਰਦਿਆਂ ਆਖਿਆ, ਵੇਖ ਬਕਵਾਸ ਬੰਦ, ਅਗਲੇ ਹਫ਼ਤੇ ਤੋਂ ਗੈਸ ਸਟੇਸ਼ਨ ਉੱਤੇ ਚਲੀਂ ਮੇਰੇ ਨਾਲ, ਪਰ ਤੂੰ ਨੌਕਰੀ ਨਹੀਂ ਕਰਨੀ। ਮੈਂ ਨਹੀਂ ਜਾਣਾ ਗੈਸ ਸਟੇਸ਼ਨ ਉੱਤੇ। ਇਹ ਵੀ ਸੁਣ ਲਓ ਕਿ ਮੈਂ ਨੌਕਰੀ ਕਰਾਂਗੀ, ਹਿਸਾਬ ਪੜ੍ਹਾਵਾਂਗੀ ਮੈਂ। ਇਹ ਵਿਸ਼ਾ ਮੈਂ ਬੜੇ ਪਿਆਰ ਨਾਲ ਸਿੱਖਿਆ ਤੇ ਪੜ੍ਹਾਇਆ ਵੀ ਹੈ। ਬੜੇ ਠਰਮੇ ਨਾਲ ਜਸਪ੍ਰੀਤ ਬੋਲੀ, ਇਸ ਦਾ ਮਤਲਬ ਇਹ ਹੋਇਆ ਵੀ ਅਸੀਂ ਗਲਤੀ ਕਰ ਦਿੱਤੀ, ਤੈਨੂੰ ਯੂਨੀਵਰਸਿਟੀ ਵਿੱਚ ਪੜ੍ਹਾ ਦਿੱਤਾ। ਗਲਤੀ ਤਾਂ ਸਭ ਕੋਲੋਂ ਹੋਈ ਹੈ ਜੀ, ਛੱਡੋ ਗਲਤੀਆਂ ਦੀਆਂ ਗੱਲਾਂ, ਪਰ ਇੱਕ ਗੱਲ ਤੁਹਾਨੂੰ ਅੱਜ ਸਾਫ਼ ਕਰ ਦਿੰਦੀ ਹਾਂ ਮੰਮੀ ਕਿ ਜੇ ਤੁਸੀਂ ਇੱਜ਼ਤ ਕਰੋਗੇ ਤਦ ਮੈਂ ਵੀ ਤੁਹਾਡੀ ਦੁੱਗਣੀ ਇੱਜ਼ਤ ਕਰਾਂਗੀ, ਪਰ ਜੇ ਇੰਜ ਦਾ ਵਤੀਰਾ ਕਰੋਗੇ ਤਦ ਨਹੀਂ। ਸਾਫ਼ ਤੇ ਸਪਸ਼ਟ ਗੱਲ ਇਹ ਹੈ ਕਿ ਤੁਸੀਂ ਮੰਨੋ ਜਾਂ ਨਾ ਮੰਨੋ, ਅਗਸਤ ਦੇ ਵਿੱਚ ਮੈਂ ਸਕੂਲ ਵਿੱਚ ਪੜ੍ਹਾਉਣ ਜਾਵਾਂਗੀ। ਜੇ ਨਹੀਂ ਮਨਜ਼ੂਰ ਤਦ ਘਰੋਂ ਬਾਹਰ ਕੱਢ ਦਿਓ, ਕੋਈ ਸ਼ਿਕਾਇਤ ਨਹੀਂ ਕਰਾਂਗੀ ਤੇ ਮੈਂ ਤੇ ਉਜਾਗਰ ਵੱਖਰੇ ਰਹਿ ਲਵਾਂਗੇ, ਪਰ ਮੈਂ ਨੌਕਰੀ ਉੱਤੇ ਜ਼ਰੂਰ ਜਾਵਾਂਗੀ।
ਸਭ ਕੁਝ ਛੱਡ ਕੇ ਜਸਪ੍ਰੀਤ ਰਸੋਈ ਵਿੱਚੋਂ ਬਾਹਰ ਨਿਕਲ ਆਪਣੇ ਕਮਰੇ ਵਿੱਚ ਜਾ ਕੇ ਬਹਿ ਗਈ। ਨਵਿੰਦਰ ਕੌਰ ਨੇ ਰਹਿੰਦਾ ਕੰਮ ਸਮੇਟਿਆ ਤੇ ਉਹ ਇਹ ਸੋਚਣ ਲੱਗੀ ਕਿ ਜਸਪ੍ਰੀਤ ਨਾਲ ਕਿਹੋ ਜਿਹਾ ਵਤੀਰਾ ਕੀਤਾ ਜਾਵੇ। ਕਦੇ ਉਹ ਉਸ ਨੂੰ ਘਰੋਂ ਕੱਢਣ ਦੇ ਦਬਕੇ ਦੇਣ ਬਾਰੇ ਸੋਚਦੀ ਤੇ ਫਿਰ ਡਰ ਜਾਂਦੀ, ਇਹ ਸੋਚ ਕੇ ਕਿ ਆਪਣੀ ਤਨਖਾਹ ਦੇ ਸਿਰ ਉੱਤੇ ਜਸਪ੍ਰੀਤ ਕਿਸੇ ਅਪਾਰਟਮੈਂਟ ਵਿੱਚ ਜਾ ਸਕਦੀ ਹੈ ਤੇ ਫਿਰ ਲੋਕਾਂ ਦੀਆਂ ਗੱਲਾਂ ਸ਼ੁਰੂ ਹੋ ਸਕਦੀਆਂ ਹਨ। ਫਿਰ ਉਸਨੇ ਉਜਾਗਰ ਨੂੰ ਸਮਝਾਉਣ ਬਾਰੇ ਸੋਚਿਆ ਕਿ ਉਹ ਪਿਆਰ ਨਾਲ ਜਸਪ੍ਰੀਤ ਨੂੰ ਨੌਕਰੀ ਕਰਨ ਤੋਂ ਰੋਕ ਦੇਵੇ। ਤਦੇ ਉਸ ਨੂੰ ਲੱਗਦਾ ਸੀ ਕਿ ਉਜਾਗਰ ਇਸ ਮਾਮਲੇ ਵਿੱਚ ਕੁਝ ਨਹੀਂ ਕਰ ਸਕੇਗਾ। ਜਦੋਂ ਉਹਨੂੰ ਅਹਿਸਾਸ ਹੋ ਗਿਆ ਕਿ ਜਸਪ੍ਰੀਤ ਨੂੰ ਉਹ ਹੁਣ ਰੋਕ ਨਹੀਂ ਸੀ ਸਕਦੀ, ਤਦ ਉਸਨੇ ਮਿਹਰਬਾਨ ਸਿੰਘ ਨੂੰ ਕਿਹਾ, ਇਹ ਜਸਪ੍ਰੀਤ ਵੀ ਹੱਥੋਂ ਨਿਕਲਣ ਵਾਲੀ ਹੈ। ਪਹਿਲਾਂ ਸਾਊ ਸੀ, ਪਰ ਹੁਣ ਇਹ ਪਹਿਲੀ ਬਹੂ ਵਰਗੀ ਹੋਈ ਲੱਗਦੀ ਹੈ। ਮਿਹਰਬਾਨ ਸਿੰਘ ਨੇ ਬਹੁਤ ਨਿਮਰਤਾ ਨਾਲ ਕਿਹਾ, ਪਹਿਲੀ ਬਹੂ ਬਾਰੇ ਵੀ ਮੈਂ ਤੈਨੂੰ ਸਮਝਾਇਆ ਸੀ, ਪਰ ਤੂੰ ਮੇਰੀ ਇੱਕ ਨਹੀਂ ਮੰਨੀ ਤੇ ਫਿਰ ਕੀ ਹੋਇਆ? ਤੈਨੂੰ ਪਤਾ ਹੀ ਹੈ ਜਸਪ੍ਰੀਤ ਪੜ੍ਹੀ ਲਿਖੀ ਹੈ, ਕੋਈ ਗੱਲ ਨਹੀਂ, ਕਰ ਲੈਣ ਦੇ ਉਹਨੂੰ ਨੌਕਰੀ। ਆਪਣੀ ਗਲਤੀ ਹੈ ਕਿ ਇਹਨੂੰ ਦੋ ਸਾਲ ਤੋਂ ਵੱਧ ਆਪਾਂ ਨੌਕਰਾਂ ਵਾਂਗ ਘਰੇ ਡੱਕੀ ਰੱਖਿਆ। ਤੈਨੂੰ ਮੈਂ ਕਿਹਾ ਸੀ ਨਾ ਕਿ ਜਸਪ੍ਰੀਤ ਨੂੰ ਵੀ ਕਦੇ ਕਦਾਈ ਨਾਲ ਲੈ ਚੱਲਿਆ ਕਰ ਗੈਸ ਸਟੇਸ਼ਨ ਤੇ, ਪਰ ਉਦੋਂ ਤੂੰ ਮੇਰੀ ਨਹੀਂ ਮੰਨੀ। ਹੁਣ ਉਹਨੂੰ ਕਰਨ ਦਿਓ ਨੌਕਰੀ। ਅਗਲੇ ਸਾਲ ਜੇ ਸੋਨਕ ਵਾਲਾ ਗੈਸ ਸਟੇਸ਼ਨ ਆਪਾਂ ਖਰੀਦ ਲਿਆ ਤਦ ਇਹਨੂੰ ਤੇ ਉਜਾਗਰ ਨੂੰ ਗੈਸ ਸਟੇਸ਼ਨ ਸੰਭਾਲ ਦੇਵਾਂਗੇ ਤੇ ਫਿਰ ਇਹ ਆਪੇ ਰੁੱਝੀ ਰਹੇਗੀ। ਮੈਨੂੰ ਲੱਗਦਾ ਤੁਸੀਂ ਚਮਲਾਉਂਦੇ ਹੋ ਇਹਨੂੰ। ਇਸ ਵਿੱਚ ਚਮਲਾਉਣ ਵਾਲੀ ਕੀ ਗੱਲ ਹੋਈ ਬਈ? ਪਹਿਲੀ ਬਹੂ ਨਾਲ ਜਿੱਦ ਕੀਤੀ ਸੀ, ਫਿਰ ਹੋਇਆ ਕੀ ਸੀ? ਛੱਡੋ ਉਸ ਪਹਿਲੀ ਦੀ ਗੱਲ, ਖਤਮ ਹੋ ਗਈ ਉਹਦੀ ਕਹਾਣੀ ਆਪਣੀ ਜ਼ਿੰਦਗੀ ਚੋਂ। ਐਵੇਂ ਨਾ ਵਾਰ-ਵਾਰ ਉਹਦੀ ਗੱਲ ਕਰੋ। ਤੁਹਾਡਾ ਫਰਜ਼ ਬਣਦਾ ਕਿ ਜਸਪ੍ਰੀਤ ਨੂੰ ਤੁਸੀਂ ਸਮਝਾਉਂਦੇ, ਪਰ ਤੁਸੀਂ ਤਾਂ ਉਲਟੀ ਉਸ ਦੀ ਸਿਫਾਰਸ਼ ਪਾਉਣ ਲੱਗ ਪਏ ਹੋ। ਵੇਖ, ਨਵੀਂ ਘਰ ਦੀ ਗੱਲ ਘਰ ਵਿੱਚ ਰੱਖਣੀ ਚਾਹੀਦੀ ਹੈ, ਵਾਧਾ ਨਹੀਂ ਵਧਾਈਦਾ। ਇਸ ਵਾਰ ਮਿਹਰਬਾਨ ਸਿੰਘ ਨੇ ਬਹੁਤ ਹੀ ਪਿਆਰ ਨਾਲ ਆਪਣੀ ਪਤਨੀ ਨੂੰ ਸਮਝਾਇਆ। ਅੱਜ ਇਹ ਜੇ ਆਪਣੀ ਗੱਲ ਪੁਗਾਵੇਗੀ ਤੇ ਕੱਲ੍ਹ ਨੂੰ ਫੇਰ ਕਿਸੇ ਹੋਰ ਗੱਲ ਉੱਤੇ ਇਹ ਅੜ ਜਾਵੇਗੀ। ਨਵਿੰਦਰ ਕੌਰ ਨੇ ਆਪਣੀ ਚਿੰਤਾ ਜ਼ਾਹਰ ਕੀਤੀ। ਓਏ ਐਵੇਂ ਨਹੀਂ ਇੰਜ ਸੋਚੀਦਾ, ਜ਼ਰਾ ਵੱਡਾ ਜਿਗਰਾ ਰੱਖ, ਮਹਿੰਦਰ ਸਿੰਘ ਨੇ ਤਰਲੇ ਨਾਲ ਆਖਿਆ। ਫਿਰ ਨਵਿੰਦਰ ਕੌਰ ਬੁੜਬੁੜ ਕਰਦੀ ਕਮਰੇ ਤੋਂ ਬਾਹਰ ਨਿਕਲ ਗਈ। ਦੂਸਰੇ ਦਿਨ ਜਦੋਂ ਮਿਹਰਬਾਨ ਤਿੰਨ ਵਜੇ ਬੱਚਿਆਂ ਨੂੰ ਸਕੂਲ ਤੋਂ ਘਰ ਲੈ ਕੇ ਆਇਆ ਤਾਂ ਚਾਹ ਪੀਂਦਿਆਂ ਜਸਪ੍ਰੀਤ ਨੂੰ ਉਸਨੇ ਕਿਹਾ, ਜਸਪ੍ਰੀਤ, ਤੂੰ ਨੌਕਰੀ ਸ਼ੁਰੂ ਕਰ ਦੇਵੀਂ, ਕੋਈ ਗੱਲ ਨਹੀਂ, ਪਰ ਇੱਕ ਵਾਰ ਆਪਣੀ ਮੰਮੀ ਨੂੰ ਇੰਨਾ ਜ਼ਰੂਰ ਆਖ ਦੇਵੀਂ ਕਿ ਮੰਮੀ, ਅੱਜ ਮੈਂ ਸਕੂਲ ਵਿੱਚ ਨੌਕਰੀ ਕਰਨ ਚੱਲੀ ਹਾਂ, ਆਸ਼ੀਰਵਾਦ ਦਿਓ ਬਸ, ਇੰਨਾ ਕੁ ਆਦਰ ਜ਼ਰੂਰ ਕਰੀਦਾ। ਜਸਪ੍ਰੀਤ ਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਉਸਦੇ ਸਹੁਰੇ ਨੇ ਉਸ ਨੂੰ ਨੌਕਰੀ ਕਰਨ ਲਈ ਹਾਂ ਕਰ ਦਿੱਤੀ ਸੀ ਤੇ ਉਹ ਬੋਲੀ, ਜ਼ਰੂਰ ਡੈਡੀ ਜੀ।
ਮਿਹਰਬਾਨ ਇਹ ਸੁਣ ਕੇ ਖੁਸ਼ ਹੋਇਆ ਤਾਂ ਉਸਨੇ ਮਨ ਵਿੱਚ ਸੋਚਿਆ ਕਿ ਉਹ ਨਵਿੰਦਰ ਨੂੰ ਵੀ ਆਖੇਗਾ ਕਿ ਜਦੋਂ ਜਸਪ੍ਰੀਤ ਨੌਕਰੀ ਤੇ ਜਾਣ ਲੱਗੀ ਉਸ ਕੋਲ ਆਵੇ, ਤਦ ਉਹ ਜਸਪ੍ਰੀਤ ਨੂੰ ਆਪਣਾ ਆਸ਼ੀਰਵਾਦ ਜ਼ਰੂਰ ਦੇ ਦੇਵੇ। ਉਹ ਸੋਚਦਾ ਸੀ ਇੰਜ ਘਰ ਵਿੱਚ ਵੱਧ ਰਿਹਾ ਤਣਾਅ ਘਟਦਾ ਜਾਵੇਗਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।